ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਨਵੇਂ ਚੈਨਲ ਤੇ। ਤੇ ਅੱਜ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਨੰਨੀ ਦੀ ਭੂਆ ਜਿਹੜੀ ਕਿ ਦੀਵਾਲੀ ਲੈ ਕੇ ਆਏ ਨੇ, ਤੇ ਉਹ ਦੀਵਾਲੀ ਦੇਣ ਵਿੱਚ ਲੇਟ ਹੋ ਗਏ, ਇਸ ਕਰਕੇ ਉਹ ਅੱਜ ਆਏ ਸਾਡੇ ਕੋਲ। ਤਾਂ ਦੇਖਦੇ ਹਾਂ ਉਹ ਬੱਚਿਆਂ ਲਈ ਕੀ ਕੁਝ ਲੈ ਕੇ ਆਏ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਤੁਸੀਂ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਜੀ, ਤੇ ਸਬਸਕ੍ਰਾਈਬ ਸਾਡੇ ਚੈਨਲ ਨੂੰ ਵੀ ਜ਼ਰੂਰ ਕਰ ਲਿਓ, ਕਿਉਂਕਿ ਅਸੀਂ ਆਉਣ ਵਾਲੇ ਟਾਈਮ 'ਚ ਐਵੇਂ ਦੀਆਂ ਛੋਟੀਆਂ-ਛੋਟੀਆਂ ਖੁਸ਼ੀਆਂ, ਛੋਟੇ-ਛੋਟੇ ਪਲ ਤੁਹਾਡੇ ਨਾਲ ਸਾਂਝੇ ਕਰਦੇ ਰਵਾਂਗੇ। ਸੋ ਤੁਹਾਨੂੰ ਦਿਖਾਉਂਦੇ ਆ ਕਿ ਅੱਜ ਨੰਨੀ ਦੀ ਭੂਆ ਨੰਨੀ ਵਾਸਤੇ ਕੀ ਕੁਝ ਲੈ ਕੇ ਆਈ ਹੈ, ਦੇਖਦੇ ਹਾਂ। ਹਾਂਜੀ ਨੰਨੀ ਜੀ, ਕਿਆ ਕੁਝ ਮਿਲ ਗਿਆ ਅੱਜ ਭੂਆ ਕੋਲੋਂ?
ਆਓ ਤੁਹਾਨੂੰ ਅਸੀਂ ਦਿਖਾਉਂਦੇ ਸਾਨੂੰ ਭੂਆ ਨੇ ਕੀ ਕੀ ਦਿੱਤਾ ਹੈ। ਸਭ ਤੋਂ ਪਹਿਲਾਂ ਭੂਆ ਨੇ ਇਹ ਦਿਆ ਹੈ, ਕੀ ਨਾਮ ਹੈ ਇਹਦਾ? ਇਹਦਾ ਨਾਮ ਹੈ ਫਨ ਫਰਾਈਜ਼ ਕਰਕੇ ਕੁਛ ਹੈਗਾ। ਅੱਜ ਤੁਸੀਂ ਦੇਖ ਸਕਦੇ ਹੋ। ਤੇ ਇੱਥੇ ਸਾਡੇ ਕੋਲ ਹੁਣ ਆਈ ਹੈ ਇੱਥੇ ਮੂੰਗ ਦਾਲ, ਆ ਵੱਡੇ ਵਾਲਾ ਪੈਕੇਟ ਆ ਦੇਖੋ, ਮੂੰਗ ਦਾਲ।
ਲੋ ਜੀ, ਸੈਮ ਨੂੰ ਵੀ ਲੋੜ ਹੈ ਚੀਜ਼ਾਂ ਦੀ। ਸੈਮ ਚੱਕ ਚੱਕ ਕੇ ਮਾਰ ਰਿਹਾ ਰਣਜੋਤ ਦੇ।
ਦੂਜਾ ਆ ਗਿਆ ਹੈ ਸਾਡੇ ਕੋਲ ਹਲਦੀਰਾਮ ਦੇ ਕਲਾਸੀਕਲ ਸਾਲਟਡ ਵਾਲੇ ਚਿਪਸ, ਜਿਹੜੇ ਠੀਕ ਆ, ਇਹਦੇ ਵਿੱਚ ਅਲੱਗ-ਅਲੱਗ ਫਲੇਵਰ ਆਉਂਦੇ ਆ ਤੇ ਆਉਂਦੇ ਆ। ਤਾਂ ਅਸੀਂ ਹੁਣ ਇਹ ਦਿੱਤਾ ਤੇ ਉਹਨੂੰ ਦੇਤਾ। ਤਾਂ ਨੈਕਸਟ ਸਾਡੇ ਕੋਲ ਹੈ ਹਲਦੀਰਾਮ ਦਾ ਇੱਕ ਹੋਰ ਟੈਂਗੀ ਟੋਮੈਟੋ। ਆਹ ਵੀ ਚਿਪਸ ਹੀ ਆ, ਤੁਸੀਂ ਦੇਖ ਸਕਦੇ ਹੋ, ਸੇਮ ਹੀ ਆ।
ਲੋ ਬਈ, ਭੂਆ ਨੇ ਤਾਂ ਬਹੁਤ ਕੁਝ ਦੇਤਾ ਬੱਚਿਆਂ ਨੂੰ।
ਆ ਵੇਖੋ ਸਾਡੇ ਕੋਲ ਅਗਲਾ ਹੈਗਾ ਹੈ ਇਹ ਮੈਕਸੀਲਾ, ਮੈਕਸੀਲਾ ਦੇਖ ਸਕਦੇ ਹੋ, ਟੋਮੈਟੋ ਵਾਲਾ ਫਲੇਵਰ ਹੈ ਮੈਕਸੀਲਾ। ਤੇ ਅੱਗੇ ਸਾਡੇ ਕੋਲ ਹੈ ਜੈਲੀ,
ਇਹ ਸਾਰਾ ਕੁਝ ਬਹੁਤ ਕੁਝ ਮਿਲ ਗਿਆ।
ਕੋਕ, ਚਾਕਲੇਟ, ਸ਼ਾਰਟ ਬਾਲ, ਇਹ ਵਗੈਰਾ ਵਗੈਰਾ।
ਦੇਖੋ ਜੀ, ਸਾਡਾ ਛੋਟਾ ਕਾਕਾ ਵੀ ਦੇਖ ਰਿਹਾ।
ओ भाई, तूने
ਉਹ ਬੱਲੇ ਬੱਲੇ।
ਖੋਲ ਦੂੰ, ਖੋਲ ਦੂੰ।
ਇਹ ਕਹਿ ਰਿਹਾ ਕਿ ਮੈਨੂੰ ਵੀ ਦਿਓ।
ਸਭ ਤੋਂ ਪਹਿਲਾਂ ਹੁਣ ਅਸੀਂ ਪੈਕ ਕਰ ਲੈਂਦੇ ਆ।
ਤੇ ਇਹ ਵੀ ਦਿੱਤਾ ਗਿਆ ਹੈ ਜੀ ਬੱਚਿਆਂ ਨੂੰ ਤਾਕਤ ਦੇਣ ਵਾਸਤੇ।
ਤਾਕਤ।
ਇਹ ਸਾਰੀਆਂ ਚੀਜ਼ਾਂ ਵੈਸੇ ਤਾਂ ਜੰਕ ਫੂਡ 'ਚ ਹੀ ਆਉਂਦੀਆਂ ਨੇ, ਘੱਟ ਖਾਣੀਆਂ ਚਾਹੀਦੀਆਂ ਬੱਚਿਆਂ ਨੂੰ, ਪਰ ਜਿਹੜੀਆਂ ਆਹ ਚੀਜ਼ਾਂ ਉਹ ਜ਼ਰੂਰ। ਪਰ ਤੁਹਾਨੂੰ ਪਤਾ ਹੀ ਹੈ, ਬੱਚੇ ਤਾਂ ਇਹਨੂੰ ਜ਼ਿਆਦਾ ਲਾਈਕ ਕਰਦੇ ਆ। ਜਿਵੇਂ ਕਿ ਨੰਨੀ ਲੱਗਾ ਹੋਇਆ ਫਟਾਫਟ ਆਪਣਾ ਪੈਕ ਕਰਨ ਵਾਸਤੇ, ਕਿਉਂਕਿ ਨੰਨੀ
ਥੋੜਾ ਥੋੜਾ ਹੁਣ ਮੈਂ ਖਾਵਾਂ ਕੁਛ ਤਾਂ।
ਹਾਂਜੀ ਸੈਮ, ਤੁਸੀਂ ਕੀ ਖਾਣਾ ਹੈ? ਕੀ ਖਾਣਾ ਹੈ ਤੁਸੀਂ? ਕਿਆ ਖਾਣਾ ਹੈ?
ਤਾਂ ਹੁਣੀ ਅਸੀਂ ਖਾਣ ਲੱਗੇ ਚਿਪਸ। ਤਾਂ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਤੁਸੀਂ ਲਾਈਕ ਸਬਸਕ੍ਰਾਈਬ ਕਰਕੇ ਸਾਨੂੰ ਕਮੈਂਟ ਤੇ ਦੱਸ ਸਕਦੇ ਹੋ। ਤਾਂ ਇਹ ਸੀ ਅੱਜ ਦੀ video. Thank you for watching, bye and take care. ਅਰੇ ਬਸ।